Viewers, welcome back in program. ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਹੀ ਈਮੇਲ ਆਈ ਹੈ ਅਮਨਜੋਤ ਕੌਰ ਜੀ ਦੀ ਚੰਡੀਗੜ੍ਹ punjab ਤੋਂ। ਇਹਨਾਂ ਦੀ ਆਪਾਂ ਲਿਖਤ ਦੇ ਚਾਰ ਸੈਗਮੈਂਟ ਕਰ ਚੁੱਕੇ ਹਾਂ। ਪੰਜਵਾਂ ਸੈਗਮੈਂਟ ਵਿੱਚ ਉਹਨਾਂ ਦਾ ਆਪਾਂ ਪੜ੍ਹਨ ਜਾ ਰਹੇ ਹਾਂ ਜਿਹੜਾ ਇਸ਼ੂ ਹੈਗਾ, ਸਿੱਖਾਂ ਲਈ ਜਾਗਿਆ ਹੇਜ ਅਤੇ ਪਾਕਿਸਤਾਨ ਵਿਚਲੀ ਸਿੱਖ ਵਿਰਾਸਤ। ਇਹ ਲਿਖਦੇ ਹਨ, ਸਕਰੋਲ ਅਤੇ ਨਿਊਜ਼ਗ੍ਰਾਮ ਵਰਗੀਆਂ ਸਾਈਟਸ ਹਰ ਥੋੜੇ ਦਿਨਾਂ ਬਾਅਦ punjab ਵਿਚਲੀ ਗੁਆਚ ਚੁੱਕੀ, ਤਬਾਹ ਹੋ ਚੁੱਕੀ ਜਾਂ ਫਿਰ ਭੁੱਲ ਚੁੱਕੀ ਸਿੱਖ ਵਿਰਾਸਤ ਬਾਰੇ ਲਿਖਦੇ ਹਨ। ਸਕਰੋਲ ਨੇ ਇੱਕ ਪਾਕਿਸਤਾਨੀ ਮੁਸਲਮਾਨ ਨੂੰ ਇਸ ਕੰਮ ਤੇ ਲਗਾਇਆ ਹੋਇਆ ਹੈ ਕਿ ਜਿਹੜਾ ਪਾਕਿਸਤਾਨ ਦੇ ਸਿੱਖਾਂ ਅਤੇ ਸਿੱਖ ਵਿਰਾਸਤ ਬਾਰੇ ਲਿਖਦਾ ਹੈ, ਉਹ ਸਿੱਖਾਂ ਅਤੇ ਸਿੱਖ ਗੁਰੂਆਂ ਬਾਰੇ ਬਹੁਤ ਮਾੜੀ ਸ਼ਬਦਾਵਲੀ ਵਰਤਦਾ ਹੈ, ਇੱਥੋਂ ਤੱਕ ਕਿ ਸਿੱਖ ਇਤਿਹਾਸ ਨੂੰ ਮਿਥਿਹਾਸਕ ਦੱਸਦਾ ਹੈ। ਕਹਿੰਦਾ ਹੈ ਕਿ ਸਿਰਫ ਗੁਰੂ ਨਾਨਕ ਹੀ ਇਕਲੌਤੇ ਗੁਰੂ ਸਨ, ਬਾਕੀ ਗੁਰੂਆਂ ਵੱਲੋਂ ਕੀਤੀਆਂ ਕਾਰਵਾਈਆਂ ਨੂੰ ਕਦੇ ਗੁਰੂ ਨਾਨਕ ਨੇ ਮਨਜ਼ੂਰ ਨਹੀਂ ਸੀ ਕਰਨਾ। ਇਹ ਪਾਕਿਸਤਾਨੀ ਲੇਖਕ ਹਰੂਨ ਖਾਲਿਦ ਕਹਿੰਦਾ ਹੈ ਕਿ ਪਾਕਿਸਤਾਨੀ ਗੁਰਦੁਆਰਿਆਂ ਨੂੰ ਖਾਲਿਸਤਾਨੀ ਅੱਤਵਾਦ ਲਈ ਭਾਰਤ ਦੇ ਵਿਰੋਧ ਵਿੱਚ ਵਰਤਿਆ ਜਾ ਰਿਹਾ ਹੈ। ਸਕਰੋਲ ਵੱਲੋਂ ਛਾਪੇ ਇਸ ਦੇ ਆਰਟੀਕਲ ਤੇ ਲਿੰਕ ਵੀ ਭੇਜ ਰਹੀ ਹਾਂ। ਇਹ ਲਿਖਦੇ ਇਹ ਕਹਿੰਦੇ ਹਨ ਕਿ ਗੁਰੂ ਨਾਨਕ ਤੋਂ ਬਾਅਦ ਗੁਰੂਆਂ ਨੇ ਸਿੱਖੀ ਨੂੰ ਹਿੰਸਕ ਰੂਪ ਦੇ ਦਿੱਤਾ, ਜਿਹੜਾ ਗੁਰੂ ਨਾਨਕ ਨੇ ਕਦੇ ਮਨਜ਼ੂਰ ਨਹੀਂ ਸੀ ਕਰਨਾ। ਇਹ ਉਵੇਂ ਹੀ ਹੈ ਜਿਵੇਂ ਹਿੰਦੂਆਂ ਤੇ ਮੁਸਲਮਾਨਾਂ ਨੇ ਸਾਡੇ ਇਤਿਹਾਸ ਨੂੰ ਆਪਣੇ ਹਿਸਾਬ ਨਾਲ ਪੇਸ਼ ਕੀਤਾ। ਮੈਨੂੰ ਪਤਾ ਹੈ ਕਿ ਤੁਸੀਂ ਇਸ ਨੂੰ ਪ੍ਰੋਗਰਾਮ ਵਿੱਚ ਸ਼ਾਮਲ ਨਹੀਂ ਕਰੋਗੇ ਕਿਉਂਕਿ ਤੁਸੀਂ ਪਾਕਿਸਤਾਨੀ ਮੁਸਲਮਾਨਾਂ ਨਾਲ ਸਾਂਝ ਬਣਾਉਣੀ ਚਾਹੁੰਦੇ ਹੋ, ਪਰ ਇਹ ਗੱਲ ਦੁਖਦਾਈ ਹੈ ਕਿ ਅੱਜ ਤੱਕ ਵੀ ਮੁਸਲਮਾਨ ਸਿੱਖਾਂ ਬਾਰੇ ਕੀ ਕੀ ਬੋਲ ਰਹੇ ਹਨ, ਕੋਈ ਸਿੱਖ ਇਹਨਾਂ ਨਾਲ ਹਮਦਰਦੀ ਪ੍ਰਗਟ ਨਹੀਂ ਕਰ ਸਕਦਾ। ਸੋਸ਼ਲ ਮੀਡੀਆ ਤੇ ਵੀ ਮੁਸਲਮਾਨ ਕਾਂਗਰਸ ਦੀ ਵਧੇਰੇ ਹਮਾਇਤ ਕਰਦੇ ਹਨ ਤੇ ਸਿੱਖਾਂ ਖਿਲਾਫ ਟਵੀਟ ਨੂੰ ਰੀਟਵੀਟ ਕਰਨ ਵਿੱਚ ਤੇ ਸਿੱਖਾਂ ਨੂੰ ਨੀਚਾ ਦਿਖਾਉਣ ਵਿੱਚ ਮੋਹਰੀ ਹੁੰਦੇ ਹਨ। ਇਸ ਪਿੱਛੇ ਏਜੰਡਾ ਇਹ ਹੈ ਕਿ ਸਿੱਖ ਇਤਿਹਾਸ ਨੂੰ ਮਿਥਿਹਾਸ ਬਣਾ ਦਿੱਤਾ ਜਾਵੇ, ਸਿੱਖਾਂ ਨੂੰ ਹਾਰੇ ਹੋਏ, ਸਭ ਕੁਝ ਗੁਆ ਚੁੱਕੇ ਬਣਾ ਕੇ ਪੇਸ਼ ਕੀਤਾ ਜਾਵੇ ਤੇ ਪਾਕਿਸਤਾਨ ਦੇ punjab ਨਾਲ ਸਾਂਝ ਨੂੰ ਭਾਰਤ ਵਿਰੋਧੀ ਬਣਾ ਕੇ ਪੇਸ਼ ਕੀਤਾ ਜਾਵੇ ਤੇ ਕਿਹਾ ਜਾਵੇ ਕਿ ਪਾਕਿਸਤਾਨ ਭਾਰਤ ਵਿਰੋਧੀ ਗਤੀਵਿਧੀਆਂ ਦਾ ਅੱਡਾ ਹੈ। ਇੰਡੀਅਨ ਮੀਡੀਆ ਪਾਕਿਸਤਾਨ ਦੇ ਸਿੱਖਾਂ ਨੂੰ ਖਤਰਾ ਦੱਸਦਾ ਹੈ ਜਾਂ ਫਿਰ ਕਹਿੰਦਾ ਹੈ ਕਿ ਉਹਨਾਂ ਦੀ ਉੱਥੇ ਕੋਈ ਜ਼ਿੰਦਗੀ ਨਹੀਂ, ਸਿੱਖ ਸਿਰਫ ਹਿੰਦੂ india ਵਿੱਚ ਹੀ ਸੁਰੱਖਿਅਤ ਹਨ। ਜੀ ਡਾਕਟਰ ਸਾਹਿਬ।
ਭੈਣ ਜੀ ਅਮਨਜੋਤ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਦੀ ਈਮੇਲ ਦਾ ਅੱਜ ਪੰਜਵਾਂ ਸੈਗਮੈਂਟ ਅਸੀਂ ਡਿਸਕਸ ਕਰ ਰਹੇ ਹਾਂ।
ਜੀ
ਵੈਸੇ ਅਸੀਂ ਉਹਨਾਂ ਨੂੰ ਗਲਤ ਸਾਬਤ ਕੀਤਾ ਹੈ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਵੀ ਅਸੀਂ ਇਸ ਸੈਗਮੈਂਟ ਨੂੰ ਨਹੀਂ ਪੜਾਂਗੇ, ਕਿਉਂਕਿ ਉਹਨਾਂ ਦੇ ਮੁਤਾਬਕ ਅਸੀਂ ਪਾਕਿਸਤਾਨ ਦੇ ਨਾਲ ਜਿਹੜਾ ਹੈ ਸਿੱਖਾਂ ਦੀ ਸਾਂਝ ਦੇ ਮੁਦਈ ਹੈ।
ਜੀ।
ਉਹਨਾਂ ਨੇ ਲਿਖਿਆ ਹੈ ਉਹਦੇ ਵਿੱਚ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਵੀ ਸ਼ਾਇਦ ਅਸੀਂ ਇਸ ਨੂੰ ਆਪਣੇ ਉਸ ਏਜੰਡੇ ਮੁਤਾਬਕ ਨਾ ਸਮਝਦਿਆਂ ਹੋਇਆ ਇਗਨੋਰ ਕਰੀਏ। ਦੇਖੋ, ਮੈਂ ਸਮਝਦਾ ਵੀ ਬਜਾਏ ਤੱਥਾਂ ਨੂੰ ਕਾਰਪੇਟ ਦੇ ਥੱਲੇ ਲੁਕਾਉਣ ਦੇ, ਜਾਂ ਬਹੁਤ ਵਾਰੀ ਜਿਸ ਨੂੰ ਅਸੀਂ ਕਹਿੰਦੇ ਹਾਂ ਕਿ ਉਸ ਤੇ ਪਰਦਾਪੋਸ਼ੀ ਕਰਨ ਦੇ।
ਜੀ।
ਬਹੁਤ ਸਾਰੀਆਂ ਸਿਮਿਲੈਰਿਟੀਜ਼ ਨੇ, ਬਹੁਤ ਸਾਰੀਆਂ ਸਾਡੀਆਂ ਮਾਨਤਾਵਾਂ ਇੱਕੋ ਜਿਹੀਆਂ ਨੇ। ਜਿਨ੍ਹਾਂ ਮਾਮਲਿਆਂ ਦੇ ਵਿੱਚ ਸਾਡੇ ਮਤਭੇਦ ਨੇ ਜਾਂ ਸਾਡੇ ਗਿਲੇ ਨੇ ਜਾਂ ਉਹਨਾਂ ਦੇ ਗਿਲੇ ਨੇ, ਉਹਨਾਂ ਨੂੰ ਖੁੱਲ੍ਹ ਕੇ ਡਿਸਕਸ ਕਰਨਾ ਚਾਹੀਦਾ। ਔਰ ਮੈਂ ਸਮਝਦਾ ਵੀ ਤੁਸੀਂ ਜੇ ਪਰਦਾਪੋਸ਼ੀ ਕਰਦੇ ਹੋ, ਬਹੁਤ ਵਾਰ ਸੰਤਾਲੀ ਦੇ ਹਵਾਲੇ ਨਾਲ ਵੀ ਇਹ ਹੁੰਦਾ ਹੈ, ਸਾਡੇ ਬਹੁਤ ਸਾਰੇ ਜਿਹੜੇ ਪਾਕਿਸਤਾਨੀ ਦੋਸਤ ਮਿਲਣਗੇ ਜਾਂ ਅਸੀਂ ਜਦੋਂ ਉਹਨਾਂ ਨੂੰ ਮਿਲਦੇ ਹਾਂ, ਅਸੀਂ ਚੰਗੀਆਂ ਚੰਗੀਆਂ ਗੱਲਾਂ ਤਾਂ ਕਰਦੇ ਹਾਂ ਕਿ ਵੀ ਜ਼ਬਾਨ ਦੀ ਸਾਂਝ ਦੂਜੇ ਦੀ, ਪਰ ਜਦੋਂ ਸੰਤਾਲੀ ਦਾ ਮੁੱਦਾ ਆ ਜਾਂਦਾ ਹੈ ਜਾਂ ਕੁਝ ਹੋਰ ਇਸ਼ੂ ਆ ਜਾਂਦੇ ਨੇ ਤੇ ਫਿਰ ਅਸੀਂ ਉਸ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਮੈਂ ਸਮਝਦਾ ਵੀ ਜਦੋਂ ਤੱਕ ਅਸੀਂ ਇਮਾਨਦਾਰੀ ਨਾਲ ਜੋ ਬੀਤੇ 'ਚ ਹੋਇਆ, ਜੋ ਅੱਜ ਹੋ ਰਿਹਾ ਹੈ, ਇਸ ਦਾ ਮੁਤਾਲਿਆ ਨਹੀਂ ਕਰਾਂਗੇ ਤੇ ਫਿਰ ਹੈਲਥੀ ਸਾਂਝ ਨਹੀਂ ਬਣ ਸਕੇਗੀ। ਔਰ ਉਹਨਾਂ ਸੰਬੰਧਾਂ ਦੇ ਵਿੱਚ ਇੱਕ ਲੁਕੋ ਵਾਲੀ ਭਾਵਨਾ ਰਹੇਗੀ ਔਰ ਉਹੀ ਬਿਟਰਨੈਸ ਜਾਂ ਉਹੀ ਲੁਕੋ ਕਿਸੇ ਵੇਲੇ ਫੇਰ ਕਿਸੇ ਹੋਰ ਰੂਪ ਸਾਹਮਣੇ ਆਉਂਦਾ ਹੈ।
ਜੀ ਜੀ।
ਸੋ ਜਿਹੜਾ ਭੈਣ ਜੀ ਦਾ ਕੰਸਰਨ ਹੈ, ਉਹਨਾਂ ਨੇ ਕਿਹਾ ਵੀ ਕਿਸ ਤਰੀਕੇ ਦੇ ਨਾਲ ਸਕਰੋਲ ਜਾਂ ਨਿਊਜ਼ ਵੈਬ ਔਰ ਦੂਸਰਿਆਂ ਦਾ ਉਹਨਾਂ ਨੇ ਹਵਾਲਾ ਦਿੱਤਾ ਹੈ, ਲਿੰਕ ਵੀ ਭੇਜੇ ਨੇ। ਉਹਨਾਂ ਨੇ ਕਿਹਾ ਵੀ ਪਾਕਿਸਤਾਨੀ ਮੁਸਲਮਾਨ, ਹੁਣ ਉੱਥੇ ਦੇਖਣ ਵਾਲੀ ਗੱਲ ਇਹ ਹੈ, ਔਰ ਮੈਂ ਇਹ ਗੱਲ ਜਿੰਨੀ ਮੈਨੂੰ ਇਸ ਗੱਲ ਦੀ ਸਮਝ ਹੈ, ਕੁਝ ਜਿਹੜੇ ਪਾਕਿਸਤਾਨ ਦੇ ਵਿੱਚ ਸਿੱਖਾਂ ਦੇ ਬਾਰੇ ਲਿਖਣ ਵਾਲੇ ਨੇ ਜਾਂ ਸਿੱਖ ਗੁਰਦੁਆਰਿਆਂ ਦੇ ਉੱਤੇ ਕੰਮ ਕਰਨ ਵਾਲੇ ਨੇ ਜਾਂ ਜ਼ਬਾਨ ਦੇ ਮਾਮਲੇ ਦੇ ਵਿੱਚ ਪੰਜਾਬੀ ਦੇ ਮੁਦਈ ਨੇ, ਉਹ ਖੱਬੇ ਪੱਖੀ ਵਿਚਾਰਧਾਰਾ ਦੇ ਨੇ।
ਜੀ।
ਉਹ ਜ਼ਬਾਨ ਦੇ ਸੱਭਿਆਚਾਰ ਤੇ ਆਧਾਰਿਤ ਤਾਂ ਜਿਹੜੀ ਗੱਲ ਕਰਨਾ ਚਾਹੁੰਦੇ ਨੇ, ਤੇ ਜਦੋਂ ਮਜ਼ਹਬ ਦੀ ਗੱਲ ਆਉਂਦੀ ਹੈ ਉਹ ਤਾਂ ਆਪਣੇ ਇਸਲਾਮ ਮਜ਼ਹਬ ਦੇ ਨਾਲ ਵੀ ਜਿਹੜਾ ਉਸ ਦੀ ਇੰਟਰਪ੍ਰੀਟੇਸ਼ਨ ਨੂੰ ਇਹ ਬਿਲਕੁਲ ਡਿਫਰੈਂਟਲੀ ਕਰਦੇ ਨੇ।
ਜੀ।
ਮੈਂ ਨਾਸਤਿਕ ਸ਼ਬਦ ਤਾਂ ਨਹੀਂ ਕਹਿਣਾ ਚਾਹੁੰਦਾ, ਪਰ ਅੰਦਰ ਖਾਤੇ ਉਹਨਾਂ ਦੇ ਵਿੱਚ ਜਿਵੇਂ ਸਾਡੇ ਕਈ ਵਾਰ ਜਿਹੜੇ ਪੱਗ ਵਾਲੇ ਵੀ ਤੁਹਾਨੂੰ ਜਾਂ ਪੂਰੇ ਸਿੱਖੀ ਸਰੂਪ ਵਾਲੇ ਵੀ ਕਾਮਰੇਡ ਨਜ਼ਰ ਆਣਗੇ, ਤੁਸੀਂ ਉਹਨਾਂ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਲੱਗਦਾ ਹੁੰਦਾ ਵੀ ਇਹ ਸਿੱਖੀ ਦੇ ਸਭ ਤੋਂ ਵੱਡੇ ਵੈਰੀ ਨੇ।
ਜੀ।
ਹਾਲਾਂਕਿ ਮੈਂ ਉਹਨਾਂ ਦੇ ਜਿਹੜੇ ਪਾਕਿਸਤਾਨ ਵਿਚਲੇ ਕੁਝ ਲਿਖਾਰੀ ਨੇ ਉਹਨਾਂ ਦੇ ਹੌਸਲੇ ਦੀ ਦਾਦ ਵੀ ਦਿੰਦਾ ਹੈ ਕਿ ਉਹ ਜਦੋਂ ਰਿਸਰਚ ਕਰਦੇ ਨੇ, ਇਹਦੇ ਬਾਵਜੂਦ ਕਿ ਕਈ ਵਾਰ ਉਹਨਾਂ ਨੂੰ ਜਿਹੜਾ ਹੈ ਉਹ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਪਰ ਉਹ ਫਿਰ ਵੀ ਕੰਮ ਕਰਦੇ ਨੇ। ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਜਿਹੜੀ ਬਿਮਾਰੀ ਜਿਸ ਵੱਲ ਇਹਨਾਂ ਨੇ ਖਾਸ ਤੌਰ ਤੇ ਹਾਰੂਨ ਖਾਲਦ ਦੀ ਲਿਖਤ ਦਾ ਜ਼ਿਕਰ ਕੀਤਾ ਹੈ, ਜਾਂ ਪੱਛਮੀ ਸਕਾਲਰ ਜਦੋਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਅੱਡ ਰੂਪ 'ਚ ਦੇਖਣਾ, ਜਾਂ ਬਾਕੀ ਗੁਰੂ ਸਾਹਿਬਾਨ ਖਾਸ ਤੌਰ ਤੇ ਸ਼ਸਤਰਾਂ ਦੀ ਵਰਤੋਂ ਨੂੰ ਦੇਖਣਾ ਕਿ ਵੀ ਇਹ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਤੋਂ ਵੱਖਰੀ ਗੱਲ ਹੈ, ਇਹ ਰੁਝਾਨ ਜ਼ਰੂਰ ਹੈ।
ਜੀ ਜੀ।
ਔਰ ਇਹਦੇ 'ਚ ਕਿਸੇ ਹੱਦ ਤੱਕ ਕਿਉਂਕਿ ਅਸੀਂ ਵੀ ਸਾਡੀ ਸ਼੍ਰੋਮਣੀ ਕਮੇਟੀ ਜਾਂ ਸਾਡੇ ਅਦਾਰੇ ਕੋਈ ਅਸੀਂ ਔਥੈਂਟਿਕ ਹਿਸਟਰੀ ਇਸ ਕਿਸਮ ਦੀ ਜਿਹਦੇ 'ਚ ਜੋਤ ਉਹ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ, ਕਿ ਭਾਈ ਉਹੀ ਜੋਤ ਗੁਰੂ ਨਾਨਕ ਜੋਤ ਦਸ ਜਾਮਿਆਂ 'ਚ ਵਰਤਦੀ ਹੈ, ਉਹੀ ਵਿਚਾਰਧਾਰਾ। ਔਰ ਜੇ ਗੋਕਲ ਚੰਦ ਨਾਰੰਗ ਨੇ ਕਿਹਾ ਵੀ ਜਿਹੜਾ ਖੰਡਾ ਦਸਵੇਂ ਪਾਤਸ਼ਾਹ ਨੇ ਖੜਕਾਇਆ, ਉਸ ਦਾ ਲੋਹਾ ਨੌ ਗੁਰੂ ਸਾਹਿਬਾਨ ਨੇ ਤਿਆਰ ਕੀਤਾ ਸੀ। ਸੋ ਇਹ ਇੱਕ ਬੜੀ ਪ੍ਰੋਫਾਊਂਡ ਸਟੇਟਮੈਂਟ ਹੈ ਕਿ ਭਾਈ ਫਾਈਨਲ ਤਲਵਾਰ ਤੱਕ ਪਹੁੰਚਣ ਤੋਂ ਪਹਿਲਾਂ ਵਿਚਾਰਧਾਰਕ ਸੇਧ ਗੁਰੂ ਨਾਨਕ ਸਾਹਿਬ ਦੀ ਹੈ। ਸੋ ਇਹਦੇ ਵਿੱਚ ਉਹਨਾਂ ਦੀ ਜਿਹੜੀ ਹੈ ਕਿਸੇ ਹੱਦ ਤੱਕ ਨਾ ਸਮਝੀ ਵੀ ਹੈ, ਬਦਦਿਆਨਤੀ ਤਾਂ ਮੈਨੂੰ ਨਹੀਂ ਪਤਾ, ਉਹਨਾਂ 'ਚ ਜ਼ਰੂਰ ਪਾਕਿਸਤਾਨ ਦੇ ਵਿੱਚ ਵੀ ਇਸ ਕਿਸਮ ਦੇ ਇੰਡੀਅਨ ਏਜੰਟ ਜਾਂ india ਦਾ ਪ੍ਰਭਾਵ ਕਬੂਲਣ ਵਾਲੇ ਪੱਤਰਕਾਰ, ਲੇਖਕ ਨੇ ਜਿਹੜੇ ਇਸ ਕਿਸਮ ਦੀਆਂ ਵੀ ਕਰਦੇ ਨੇ।
ਜੀ
ਔਰ ਖਾਸ ਤੌਰ ਤੇ ਜੇ ਕਹਿਣਾ ਕਿ ਜੀ ਪਾਕਿਸਤਾਨ ਦੇ ਗੁਰਦੁਆਰਿਆਂ ਦੇ ਵਿੱਚ ਐਂਟੀ india ਐਕਟੀਵਿਟੀ ਹੁੰਦੀ ਹੈ ਜਾਂ ਸਿੱਖ ਐਕਸਟ੍ਰੀਮਿਜ਼ਮ ਹੈ, ਤਾਂ ਫਿਰ ਇੰਡੀਅਨ ਗਵਰਨਮੈਂਟ ਲਾਈਨ ਨੂੰ ਹੀ ਅੱਗੇ ਟੋ ਕਰਨ ਵਾਲੀ ਗੱਲ ਹੈ। ਔਰ ਦੂਸਰੇ ਪਾਸੇ ਉਹਨਾਂ ਨੇ ਸੋਸ਼ਲ ਮੀਡੀਆ ਦੀ ਗੱਲ ਕੀਤੀ ਕਿ ਭਾਈ ਇਹਦੇ 'ਚ ਵੀ ਜਿਹੜੇ ਬਹੁਤ ਸਾਰੇ ਮੁਸਲਮਾਨ ਨਾਵਾਂ ਵਾਲੇ ਨੇ, ਉਹ ਰੀਟਵੀਟ ਕਰਦੇ ਨੇ ਜਾਂ ਅੱਗੇ ਤੋਰਦੇ ਨੇ।
ਜੀ
ਉਹ ਭਾਰਤ ਦੇ ਮੁਸਲਮਾਨਾਂ ਬਾਰੇ ਜਿਹੜੇ ਖਾਸ ਤੌਰ ਤੇ ਉਹਨਾਂ ਦੇ ਨੁਮਾਇੰਦੇ ਬਾਹਰ ਵੀ ਨੇ, ਜਿੰਨਾ ਕੁ ਮੇਰਾ ਤਜਰਬਾ ਹੈ, ਕਸ਼ਮੀਰੀ ਮੁਸਲਮਾਨਾਂ ਨੂੰ ਛੱਡ ਕੇ ਜਿਹੜੇ ਕਿ ਸੱਚਮੁੱਚ ਲੜ ਰਹੇ ਨੇ ਔਰ ਉਹ ਸਮਝਦੇ ਨੇ ਸਿੱਖ ਤਹਿਰੀਕ ਨੂੰ ਵੀ ਔਰ ਸਿੱਖਾਂ ਦੇ ਨਾਲ ਵੀ, ਬਾਕੀ ਉਹ ਬਹੁਤ ਡਰ ਦੇ ਵਿੱਚ ਰਹਿੰਦੇ ਨੇ। ਔਰ ਇੱਥੇ ਕਈ ਵਾਰ ਮੈਨੂੰ ਕੈਲੀਫੋਰਨੀਆ ਯਾਦ ਹੈ, ਕੋਈ ਉਹਨਾਂ ਦੀ ਆਰਗੇਨਾਈਜੇਸ਼ਨ ਦੀ ਐਕਟੀਵਿਟੀ ਸੀ, ਸਾਨੂੰ ਕਿਸੇ ਹੋਰ ਪਾਸਿਓਂ ਇਨਵੀਟੇਸ਼ਨ ਮਿਲਿਆ, ਤੇ ਇਹ ਜਦੋਂ ਆਪਣੇ ਘਰਾਂ ਦੇ ਆਪਣੇ ਲਿਵਿੰਗ ਰੂਮ ਦੇ ਵਿੱਚ ਬਹਿ ਕੇ ਵੀ ਕੋਈ ਗੱਲ ਕਰ ਰਹੇ ਹੁੰਦੇ ਨੇ ਤਾਂ ਫੁੱਸ-ਫੁੱਸ ਕਰ ਰਹੇ ਹੁੰਦੇ ਨੇ, ਮੂੰਹ ਚੋਂ ਇਹਨਾਂ ਦੇ ਆਵਾਜ਼ ਨਹੀਂ ਨਿਕਲਦੀ, ਉਹ ਇੰਨੇ ਡਰੇ ਹੋਏ ਨੇ। ਭਾਵੇਂ ਨੰਬਰ ਇੱਕ ਸੌ ਸੱਠ ਮਿਲੀਅਨ, ਇੱਕ ਸੌ ਸੱਤਰ ਮਿਲੀਅਨ ਹੈ, ਲੇਕਿਨ ਇਹ india ਦੇ ਡਰ ਥੱਲੇ ਨੇ।
ਜੀ
ਇੱਥੇ ਰਹਿੰਦੇ ਆ ਵੀ ਉਹਨਾਂ ਦੇ ਹਾਈਲੀ ਐਜੂਕੇਟਿਡ ਡਾਕਟਰਸ ਔਰ ਦੂਸਰੇ, ਪਰ ਉਹ ਜਦੋਂ ਜਿਵੇਂ ਇੱਕ ਗੁਲਾਮ ਆਪਣਾ ਪ੍ਰਗਟਾਵਾ ਕਰਦਾ ਹੈ ਆਪਣੀ ਗੁਲਾਮੀ ਦਾ ਮਾਲਕ ਨੂੰ ਦੱਸਣ ਦੇ ਲਈ, ਦੇਖੋ ਮੈਂ ਤਾਂ ਦੇਸ਼ ਭਗਤ ਹਾਂ, ਔਰ ਜ਼ਰੂਰ ਇਸ ਕਿਸਮ ਦਾ ਰੁਝਾਨ ਐਮ ਜੇ ਅਕਬਰ ਵਰਗਾ, ਜਿਹੜਾ ਕਿ ਇੰਦਰਾ ਗਾਂਧੀ ਦਾ ਚਹੇਤਾ ਹੈ, ਕਿਵੇਂ ਸਿੱਖਾਂ ਦੇ ਖਿਲਾਫ ਲਿਖਦਾ ਸੀ, ਅੱਜ ਬੀਜੇਪੀ ਦਾ ਫੁੱਲ ਫਲੈਜਡ ਮਿਨਿਸਟਰ ਬਣਿਆ ਹੋਇਆ ਔਰ ਕਿਸ ਕਿਸਮ ਦਾ ਹੈ, ਔਰ ਜਿਹੜੇ ਦੋ ਸਭ ਤੋਂ ਅਮੀਰ ਨੇ ਉਹਨਾਂ ਦੇ ਵਿੱਚ ਇੱਕ ਹੈ। ਸੋ ਇਹ ਐਮ ਜੇ ਅਕਬਰ ਕਰੈਕਟਰ ਵੀ ਜਾਂ ਪਾਕਿਸਤਾਨ ਦੇ ਵਿੱਚ ਵੀ ਇਸ ਕਿਸਮ ਦੇ ਕਰੈਕਟਰ ਨੇ, ਲੇਕਿਨ ਮੈਂ ਸਮਝਦਾ ਵੀ ਸਾਨੂੰ ਇਹਦੇ ਬਾਵਜੂਦ ਕਿ ਇਸ ਕਿਸਮ ਦੀਆਂ ਕਈ ਵਾਰੀ ਹਰਕਤਾਂ ਜਿਹੜੀਆਂ ਨੇ ਉਹ ਅਨੋਏ ਵੀ ਕਰਦੀਆਂ, ਪਰ ਸਾਨੂੰ ਲੌਂਗ ਟਰਮ ਇਹ ਦੇਖਦਿਆਂ ਹੋਇਆ ਕਿ ਸਾਡੇ ਦੁਸ਼ਮਣ ਨੂੰ ਕਿਹੜੀ ਗੱਲ ਤਕਲੀਫ ਦਿੰਦੀ ਹੈ ਔਰ ਸਾਡੇ ਲੌਂਗ ਟਰਮ ਹਿੱਤ ਦੇ ਵਿੱਚ ਕੀ ਹੈ ਔਰ ਸਿੱਖ ਫਿਲਾਸਫੀ ਦੇ ਵਿੱਚ ਕੀ ਹੈ। ਅਸੀਂ ਹਰ ਜ਼ੁਲਮ ਦੇ ਖਿਲਾਫ ਖਲੋਤੇ ਹਾਂ ਔਰ ਅਸੀਂ ਸਮਝਦੇ ਹਾਂ ਕਿ ਭਾਈ ਭਾਵੇਂ ਅੱਜ ਇਸ ਕਿਸਮ ਦੇ ਐਟੀਟਿਊਡ ਵਾਲੇ ਵੀ ਨੇ, ਪਰ ਸਾਡੇ ਸਾਹਮਣੇ ਸਾਈਂ ਮੀਆਂ ਮੀਰ ਹੈ ਜਿਹਨੇ ਦਰਬਾਰ ਸਾਹਿਬ ਦੀ ਨੀਂਹ ਰੱਖੀ, ਸਾਡੇ ਸਾਹਮਣੇ ਪੀਰ ਬੁੱਧੂ ਸ਼ਾਹ ਹੈ, ਨਬੀ ਖਾਨ ਗਨੀ ਖਾਨ ਹੈ, ਔਰ ਅੱਜ ਵੀ ਸਿੱਖਾਂ ਦੇ ਨਾਲ ਹਮਦਰਦੀ ਰੱਖਣ ਵਾਲੇ ਅਫਜ਼ਲ ਅਹਿਸਨ ਰੰਧਾਵੇ ਵਰਗੇ ਉਹ ਲਿਖਾਰੀ, ਜਾਂ ਜਿਹੜੇ ਪਾਕਿਸਤਾਨ ਦਾ ਕਾਮਨ ਇੱਕ ਮੁਸਲਮਾਨ ਹੈ ਪੰਜਾਬੀ ਖਾਸ ਤੌਰ ਤੇ ਜਿਹੜਾ ਸਿੱਖ ਨੂੰ ਮੁਹੱਬਤ ਕਰਦਾ ਹੈ।
ਜੀ
ਔਰ ਅਸੀਂ ਸਮਝਦੇ ਹਾਂ ਕਿ ਜਿਹੜਾ ਬਾਇਸ ਪ੍ਰੈਜੁਡਿਸ ਹੈ, ਜੇ ਅਸੀਂ ਵੀ ਉਸੇ ਹੀ ਖਾਨੇ 'ਚ ਜਾ ਕੇ ਭੁਗਤਾਂਗੇ ਤੇ ਇਹ ਫਿਰ ਬਹੁ ਗਿਣਤੀ ਹਿੰਦੂਆਂ ਦੇ ਹੱਥ ਦੇ ਵਿੱਚ ਜਿਹੜਾ ਉਹ ਖੇਡਣ ਵਾਲੀ ਗੱਲ ਹੋਏਗੀ।
ਜੀ
ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਭੈਣ ਜੀ ਅਮਨਜੋਤ ਕੌਰ ਜੀ ਦਾ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।